ਜੋ ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਭ ਸਰਬ ਸੰਤ ਸਮਾਜ ਕੀ ਜੈ।
ਸਾਰਿਆਂ ਨੂੰ ਸਭ ਤੋਂ ਪਹਿਲੇ ਜੈ ਗੁਰਦੇਵ, ਧੰਨ ਗੁਰਦੇਵ ਜੀ। ਮੈਂ ਹਕੂਮਤ ਰਾਏ ਟੋਨੀ, ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ Head Office Bhusanpura ਤੋਂ। ਅੱਜ ਦਾ ਜਿਹੜਾ ਦਿਨ ਹੈ, ਬੜਾ ਹੀ ਵਧੀਆ ਤੇ ਭਾਗਾਂ ਭਰਿਆ ਦਿਨ ਹੈ ਕਿ ਅੱਜ ਇੱਥੇ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਇੱਕ ਸੰਤ ਸੰਮੇਲਨ ਕਰਾਇਆ ਗਿਆ, ਜੋ ਕਿ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਵਧੀਆ ਤਰੀਕੇ ਨਾਲ ਸੰਪੂਰਨ ਹੋਇਆ ਹੈਗਾ, ਜਿਹਦੇ ਵਿੱਚ ਉਚੇਚੇ ਤੌਰ ਤੇ 108 ਸੰਤ ਗੁਰਦੇਵ ਗਿਰੀ ਜੀ ਪਠਾਨਕੋਟ ਵਾਲੇ ਅਤੇ 108 ਸੰਤ ਕਿਸ਼ਨ ਨਾਥ ਜੀ ਚਹੇੜੂ ਵਾਲੇ ਤੇ ਬਾਬਾ ਅਮਰਜੀਤ ਜੀ ਜਲੰਧਰ ਤੋਂ ਉਚੇਚੇ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਸੰਗਤਾਂ ਨੂੰ ਬੜੇ ਹੀ ਵਧੀਆ ਤਰੀਕੇ ਨਾਲ ਗੁਰੂ ਮਹਾਰਾਜ ਦੀ ਬਾਣੀ ਦਾ ਪ੍ਰਚਾਰ ਜਿਹੜਾ ਕੀਤਾ। ਉਹਨਾਂ ਨੇ ਮਹਾਰਾਜ ਦਾ ਜਿਹੜਾ ਮਹਾਰਾਜ ਦੀ ਬਾਣੀ ਦਾ ਗੁਣਗਾਨ ਸੰਗਤਾਂ ਨੂੰ ਕਰਾਇਆ ਹੈਗਾ, ਉਹਦੇ ਨਾਲ ਸੰਗਤਾਂ ਬਹੁਤ ਹੀ ਗਦਗਦ ਹੋਈਆਂ, ਬਹੁਤ ਨਿਹਾਲ ਹੋਈਆਂ ਨੇ। ਤੇ ਮੈਂ ਸਾਰੀ ਹੀ ਸੰਗਤ ਦਾ ਆਪਣੇ ਦਿਲੋਂ ਤੇ ਆਪਣੀ ਸਭਾ ਵੱਲੋਂ ਧੰਨਵਾਦ ਕਰਨਾ ਵਾਂ ਸਾਰਿਆਂ ਦਾ ਕਿ ਜਿਨ੍ਹਾਂ ਨੇ ਅਸੀਂ ਆ ਕੇ ਸੰਗਤ ਦੀ ਜਿਹੜੀ ਹੈ ਕਿ ਇਸ ਸੰਮੇਲਨ ਦੀ ਜਿਹੜੀ ਹੈ ਸ਼ੋਭਾ ਵਧਾਈ ਹੈ। ਤੇ ਅੱਗੇ ਤੋਂ ਮੈਂ ਉਮੀਦ ਕਰਨਾ ਵਾਂ ਕਿ ਸਾਰੇ ਹੀ ਇਸੇ ਤਰ੍ਹਾਂ ਅਸੀਂ ਆਪਾਂ ਮਿਲ ਜੁਲ ਕੇ ਸਾਰੇ ਕੰਮ ਕਰਾਂਗੇ। ਇਹਦੇ ਨਾਲ ਹੀ ਜੈ ਗੁਰਦੇਵ, ਧੰਨ ਗੁਰਦੇਵ।
ਸਭ ਸੰਗਤਾਂ ਨੂੰ ਜੈ ਗੁਰਦੇਵ ਅਤੇ ਜੈ ਭੀਮ ਜੀ। ਮੈਂ ਅਸ਼ਵਨੀ ਕੁਮਾਰ ਜਗਾਨੀਆ, ਜਨਰਲ ਸਕੱਤਰ, ਸ਼੍ਰੀ ਗੁਰੂ ਰਵਿਦਾਸ ਪ੍ਰਕਾਸ਼ ਮੰਦਿਰ Head Office Bhusanpura, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ। ਪ੍ਰਧਾਨ ਜੀ ਨੇ ਦੱਸਿਆ ਕਿ ਡੇਰਾ ਜਗਤਗਿਰੀ ਪਠਾਨਕੋਟ ਤੋਂ ਸ਼੍ਰੀ ਗੁਰਦੀਪ ਗਿਰੀ ਮਹਾਰਾਜ ਜੀ, ਸੰਤ ਕ੍ਰਿਸ਼ਨ ਨਾਥ ਜੀ ਚਹੇੜੂ ਵਾਲੇ ਔਰ ਬਾਬਾ ਅਮਰਜੀਤ ਜੀ, ਸੰਤ ਸਰਵਨ ਦਾਸ ਜੀ ਏਕ ਰੂਪ ਐਵਨਿਊ ਤੋਂ, ਔਰ ਹੋਰ ਵੀ ਸੰਤ ਮਹਾਂਪੁਰਸ਼ ਜਿਹੜੇ ਨੇ ਅੱਜ Head Office Bhusanpura ਵਿਖੇ ਜੋ ਮਹਾਨ ਸੰਤ ਸੰਮੇਲਨ ਕਰਾਇਆ ਗਿਆ, ਉਹਦੇ ਵਿੱਚ ਉਹਨਾਂ ਨੇ ਸ਼ਿਰਕਤ ਕੀਤੀ। ਸੋ ਅੱਜ ਸਵੇਰ ਤੋਂ ਹੀ ਬਾਰਿਸ਼ ਲਗਾਤਾਰ ਜਾਰੀ ਸੀ, ਬਹੁਤ ਮੀਂਹ ਪੈ ਰਿਹਾ ਸੀ ਔਰ ਬਾਹਰ ਅਸੀਂ ਪੰਡਾਲ ਵੀ ਜਿਹੜਾ ਵਾ ਲਗਾਇਆ ਸੀਗਾ ਤੇ ਪਰ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਸੰਗਤ ਜਿਹੜੀ ਹੈ ਪੂਰੇ ਸ਼ਹਿਰ ਤੋਂ ਔਰ ਪੂਰੇ ਪੰਜਾਬ ਤੋਂ ਦੂਰੋਂ ਨੇੜਿਓਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਔਰ ਅੱਜ ਜਿਹੜਾ ਵਾ ਬੜਾ ਵੱਡਾ ਇਕੱਠ ਹੋਇਆ Head Office Bhusanpura ਵਿਖੇ ਔਰ ਸੰਤਾਂ ਨੇ ਆਪਣੇ ਪ੍ਰਵਚਨ ਕੀਤੇ। ਔਰ ਨਾਲ ਹੀ ਜਿੱਥੇ ਆਪਣਾ ਸਾਡੇ ਅੰਮ੍ਰਿਤਸਰ ਦੇ ਹਲਕੇ ਦੇ ਐਮਐਲਏ, ਸੈਂਟਰ ਹਲਕੇ ਦੇ ਐਮਐਲਏ ਡਾਕਟਰ ਅਜੇ ਗੁਪਤਾ ਜੀ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ। ਜਰਨੈਲ ਸਿੰਘ ਢੋੜ ਜੀ, ਵਾਰਡ ਨੰਬਰ 58 ਦੇ ਕੌਂਸਲਰ, ਉਹ ਵੀ ਪਹੁੰਚੇ ਔਰ ਉਹਨਾਂ ਨੇ 3 ਲੱਖ ਦੀ ਭੇਟਾ ਜਿਹੜੀ ਹੈ ਮੰਦਰ ਦੀ ਡਿਵੈਲਪਮੈਂਟ ਵਾਸਤੇ ਜਿਹੜੀ ਉਹਨਾਂ ਨੇ ਅਨਾਉਂਸ ਕੀਤੀ। ਔਰ ਨਾਲ ਹੀ ਅਸੀਂ ਉਹਨਾਂ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਜੋ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਹਰ ਧਰਮ ਦੇ ਧਾਰਮਿਕ ਗ੍ਰੰਥ ਨੇ, ਉਹਨਾਂ ਨੂੰ ਜਿਹੜੀ ਹੈ ਮਾਨਤਾ ਦਿੱਤੀ ਜਾ ਰਹੀ ਹੈ, ਪਰ ਲੇਕਿਨ ਜਿਹੜੀ ਸਾਡੀ ਜਿਹੜੀ ਰਵਿਦਾਸੀਆ ਕੌਮ ਦੀ ਜਿਹਦੀ ਜਨਸੰਖਿਆ 20 ਕਰੋੜ ਤੋਂ ਵੀ ਵੱਧ ਹੈ ਪੂਰੇ ਇੰਡੀਆ ਦੇ ਵਿੱਚ, ਉਸ ਰਵਿਦਾਸੀਆ ਸਮਾਜ ਦੀ, ਰਵਿਦਾਸੀਆ ਧਰਮ ਦੀ ਪਾਵਨ ਅੰਮ੍ਰਿਤ ਬਾਣੀ ਜਿਹੜੀ ਹੈ, 20 ਕਰੋੜ ਲੋਕਾਂ ਦੀ ਅੰਮ੍ਰਿਤ ਬਾਣੀ ਨੂੰ ਇਹ ਮਾਨਤਾ ਪੰਜਾਬ ਸਰਕਾਰ ਵੱਲੋਂ ਨਹੀਂ ਦਿੱਤੀ ਜਾ ਰਹੀ। ਸੋ ਅਸੀਂ ਬੇਨਤੀ ਕਰਾਂਗੇ ਪੰਜਾਬ ਸਰਕਾਰ ਨੂੰ, ਔਰ ਅਸੀਂ ਇੱਕ ਮੈਮੋਰੰਡਮ ਵੀ ਦਿੱਤਾ ਹੈ ਅੱਜ ਕਿ ਇਹ ਜਿਹੜੀ ਹੈ ਰਵਿਦਾਸੀਆ ਧਰਮ ਦੀ ਜਿਹੜੀ ਅੰਮ੍ਰਿਤ ਬਾਣੀ ਆ, ਉਸ ਨੂੰ ਸਰਕਾਰੀ ਮਾਨਤਾ ਦਿੱਤੀ ਜਾਵੇ। ਸੋ ਮੈਂ ਇੱਕ ਵਾਰੀ ਫੇਰ ਹੈੱਡ ਆਫਿਸ ਭੂਸ਼ਣਪੁਰਾ ਵੱਲੋਂ ਸਮੂਹ ਸੰਗਤ ਦਾ, ਸਮੂਹ ਸਭਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਜੱਸਲ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ। ਜਿੰਨੇ ਅੱਜ ਚੈਨਲ ਆਏ ਨੇ ਸਾਰਿਆਂ ਦਾ, ਜਿਹਨੇ ਲਾਈਵ ਟੈਲੀਕਾਸਟ ਕੀਤਾ, ਮੈਂ ਸਾਰਿਆਂ ਦਾ ਆਪਣੀ ਮੰਦਰ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਜੈ ਗੁਰਦੇਵ, ਜੈ ਭੀਮ, ਧੰਨਵਾਦ।
ਜੈ ਭਾਰਤ।